ਤੁਹਾਡੇ ਕੋਲ ਅਗਨਬੋਟ ਐਂਬੂਲੈਂਸ ਹੈ?
ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਉਹ ਤਾਂ ਹੁਣ ਹਾਂਜੀ, ਜਿਹੜੀ ਤੁਸੀਂ ਗੱਲ ਕਰ ਰਹੇ, ਸਾਡੀ ਤਾਂ ਐਂਬੂਲੈਂਸ ਮੈਡੀਕਲ ਵਾਲਿਆਂ ਦੀ।
ਤੁਸੀਂ ਦੱਸੋ, ਤੁਹਾਡੇ ਕੋਲ ਐਂਬੂਲੈਂਸ, ਅਗਨਬੋਟ ਐਂਬੂਲੈਂਸ ਹੈ?
ਨਹੀਂ ਨਹੀਂ, ਸਾਡੇ ਕੋਲ ਤਾਂ ਨਹੀਂ ਹੈਗੀ।
ਹੁਣ ਦੇਖੋ, ਪੰਜ ਸੱਤ ਕਿਲੋਮੀਟਰ ਤੱਕ ਜਾਣਾ ਤਾਂ ਤੁਸੀਂ ਐਂਬੂਲੈਂਸ ਦੇ ਵਿੱਚ ਹੀ ਲੈ ਕੇ ਆਉਂਗੇ ਪੇਸ਼ੈਂਟ ਨੂੰ। ਜੇਕਰ ਕੋਈ ਪ੍ਰੋਬਲਮ ਆ ਜਾਂਦੀ ਤਾਂ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਰਾਤ ਨੂੰ, ਰਾਤ ਸਮੇਂ ਕਿੱਦਾਂ ਲੈ ਕੇ ਆਉਂਗੇ?
ਮੈਡੀਸਿਨਸ ਲਗਾਤਾਰ ਜਿਹੜੀਆਂ ਹੈਗੀਆਂ ਸਾਰਿਆਂ ਲਈ ਜਿਹੜੀਆਂ ਨੇ, ਉਹ ਲਗਾਤਾਰ ਟੀਮਾਂ ਸਾਡੀਆਂ ਜਿਹੜੀਆਂ ਉਹ ਦਿਨ 'ਚ ਦੋ ਵਾਰੀ ਵਿਜ਼ਿਟ ਕਰ ਰਹੀਆਂ ਨੇ ਅੰਦਰ। ਇੱਕ ਜਿਹੜਾ ਰਿਲੀਫ ਕੈਂਪ ਹੈਗਾ, ਉਹ ਵੀ ਲੱਖ ਵਰਿਆ ਕੈਂਪ ਸਕੂਲ ਦੇ ਵਿੱਚ ਜਿਹੜਾ ਹੈਗਾ ਉਹ ਸੈਟਅਪ ਕੀਤਾ ਗਿਆ ਹੈ।
ਤੁਹਾਡੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਰਾਤ ਨੂੰ ਕੋਈ ਬਿਮਾਰ ਹੋ ਗਿਆ ਤਾਂ ਉਹਨਾਂ ਲਈ ਜਿਹੜੀ ਆ ਅਗਨਬੋਟ ਐਂਬੂਲੈਂਸ ਦਾ ਵੀ ਪ੍ਰਬੰਧ ਨਹੀਂ ਸੀਗਾ। ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਕੂਲ ਦੇ ਵਿੱਚ ਰਾਹਤ ਕੈਂਪ ਆ, ਲੋਕ ਅਵੇਅਰ ਨਹੀਂ ਜਾਂ ਤੁਹਾਡੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚ ਰਹੀ, ਜੇਕਰ ਤੁਹਾਡੇ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਵੀ ਜਾ ਰਹੀਆਂ। ਤੁਹਾਡੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਰਾਤ ਨੂੰ ਕੋਈ ਬਿਮਾਰ ਹੋ ਗਿਆ ਤਾਂ ਉਹਨਾਂ ਲਈ ਜਿਹੜੀ ਆ ਅਗਨਬੋਟ ਐਂਬੂਲੈਂਸ ਦਾ ਵੀ ਪ੍ਰਬੰਧ ਨਹੀਂ ਸੀਗਾ। ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਕੂਲ ਦੇ ਵਿੱਚ ਰਾਹਤ ਕੈਂਪ ਆ, ਲੋਕ ਅਵੇਅਰ ਨਹੀਂ ਜਾਂ ਤੁਹਾਡੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚ ਰਹੀ, ਜੇਕਰ ਤੁਹਾਡੇ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਵੀ ਜਾ ਰਹੀਆਂ।
ਨਹੀਂ ਸੀ ਆਇਆ, ਬਟ ਜੇਕਰ ਕੋਈ ਸਮੱਸਿਆ ਹੈਗੀ ਹੈ ਤਾਂ ਅਸੀਂ ਹੋਰ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਬਿਹਤਰ ਕਰਦੇ ਹੋਏ ਕੋਆਰਡੀਨੇਸ਼ਨ ਜਿਹੜਾ ਹੈਗਾ ਲੋਕਾਂ ਨਾਲ ਉਹ ਰਾਬਤਾ ਕਾਇਮ ਕਰਾਂਗੇ।
Sultanpurlodhi ਦਾ Mand ਖੇਤਰ, Mand ਬਾਊਪੁਰ ਜਦੀਦ ਦੇ ਇਸ ਟਾਈਮ ਅਸੀਂ ਪੁਲ ਦੇ ਉੱਤੇ ਖੜੇ ਹਾਂ, ਜਿੱਥੇ ਕਿ ਅਸੀਂ ਸਵੇਰੇ ਸਵੇਰੇ ਅੱਜ ਅਸੀਂ ਇੱਕ ਨਿਊਜ਼ ਜਿਹੜੀ ਉਹ ਬ੍ਰੇਕਿੰਗ ਕੀਤੀ ਸੀਗੀ ਕਿ ਰਾਤ ਨੂੰ ਜਿਹੜੀ ਆ ਰਾਹਤ ਜਾਂ ਮੈਡੀਕਲ ਸਹੂਲਤ ਜਿਹੜੀ ਉਹ ਬੰਦ ਕੀਤੀ ਜਾਂਦੀ ਆ, ਉਹਦੇ ਕੀ ਕਾਰਨ ਨੇ। ਅੱਜ ਮੈਡੀਕਲ ਟੀਮ ਵੀ ਜਿਹੜੀ ਆ ਸਾਡੇ ਕੋਲ ਖੜੀ ਆ। ਪੀਟੀਸੀ ਤੇ ਖਬਰ ਨਸ਼ਰ ਹੋਣ ਤੋਂ ਬਾਅਦ ਮੈਡੀਕਲ ਟੀਮ ਜਿਹੜੀ ਐਕਟਿਵ ਹੋਈ ਆ, ਉਹ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਤੁਸੀਂ ਹੁਣ ਪਿੰਡਾਂ ਦੇ ਵਿੱਚ ਗਏ ਜੀ, ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਆ ਰਹੀਆਂ ਕਿ ਮੈਡੀਕਲ ਟੀਮ ਜਿਹੜੀ ਬਿਲਕੁਲ ਕੰਮ ਨਹੀਂ ਕਰ ਰਹੀ।
ਹਾਂਜੀ
ਤੁਸੀਂ ਅੱਜ ਗਏ ਪਿੰਡ ਦੇ ਵਿੱਚ, ਕਿਹੜੇ ਕਿਹੜੇ ਪਿੰਡ ਕਵਰ ਕੀਤੇ?
ਹਾਂਜੀ ਹਾਂਜੀ, ਆਪਾਂ ਤਾਂ ਪੰਜ ਪੰਜ ਸੱਤ ਪਿੰਡ ਅਸੀਂ ਕਵਰ ਕਰਕੇ ਆਏ ਹਾਂ ਲਗਾਤਾਰ ਜੀ, ਮਤਲਬ ਉੱਥੇ ਹੀ ਆਏ, ਹੁਣ ਵੀ ਅਸੀਂ ਉੱਥੋਂ ਹੀ ਆ ਰਹੇ ਹਾਂ।
ਹਾਂ,
ਸਾਂਗਰਾ ਹੋ ਗਿਆ, ਬੋਪਰ ਹੁੰਦਾ, ਕਦੀਮ ਹੋ ਗਿਆ, ਅਤੇ ਹੋਰ ਕਿਹੜਾ ਸੀਗਾ?
ਰਾਮਪੁਰ ਗੋਰਾ, ਮੋਮਦਾਬਾਦ, ਮੋਮਦਾਬਾਦ ਇੱਕ
ਰਾਮਪੁਰ ਗੋਰਾ ਅਤੇ ਮੁਹੰਮਦਾਬਾਦ। ਉੱਥੇ ਲੋਕਾਂ ਨੂੰ ਅਸੀਂ ਦਵਾਈ ਦੇ ਕੇ ਆਏ ਹਾਂ ਕਾਫੀ ਮੈਡੀਕਲੀ ਉਹਨਾਂ ਨੂੰ ਦੱਸ।
ਤੇ ਜੇਕਰ ਹੁਣ ਜਿਸ ਤਰ੍ਹਾਂ ਰਾਤ ਨੂੰ ਕਈਆਂ ਨੂੰ ਪ੍ਰੋਬਲਮ ਜਿਹੜੀ ਆ ਉਹ ਕ੍ਰੀਏਟ ਹੋਈ, ਕੋਈ ਪ੍ਰੈਗਨੈਂਟ ਆ ਜਾਂ ਕਿਸੇ ਦੇ ਦਰਦ ਹੋਣ ਲੱਗ ਪਈ, ਕੋਈ ਪੱਥਰੀ ਦੇ ਦਰਦ ਹੋਣ ਲੱਗ ਪਈ ਜਾਂ ਇਨਫੈਕਸ਼ਨ ਕਿਸੇ ਨੂੰ ਹੋ ਗਈ ਜਾਂ ਬਜ਼ੁਰਗ ਵਾ ਜਿਹੜੇ ਅੰਦਰ ਘਿਰੇ ਹੋਏ ਆ, ਉਹਨਾਂ ਨੂੰ ਉਹਨਾਂ ਦੀਆਂ ਇਹ ਸ਼ਿਕਾਇਤਾਂ ਵਾ ਕਿ ਰਾਤ ਨੂੰ ਜਿਹੜੀ ਆ ਰਾਹਤ ਕੈਂਪ ਜਿਹੜਾ ਨਾ ਤਾਂ ਉਹਨਾਂ ਕੋਲ ਐਂਬੂਲੈਂਸ ਆ, ਅਗਨਬੋਟ ਅਗਨਬੋਟ ਐਂਬੂਲੈਂਸ ਤੁਹਾਡੇ ਕੋਲ ਅਗਨਬੋਟ ਐਂਬੂਲੈਂਸ ਹੈ?
ਨਹੀਂ, ਐਂਬੂਲੈਂਸ ਖੜੀ ਸਰ। ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਉਹ ਤਾਂ ਹੁਣ ਹਾਂਜੀ, ਜਿਹੜੀ ਤੁਸੀਂ ਗੱਲ ਕਰ ਰਹੇ, ਸਾਡੀ ਤਾਂ ਐਂਬੂਲੈਂਸ ਮੈਡੀਕਲ ਵਾਲਿਆਂ ਦੀ।
ਤੁਸੀਂ ਦੱਸੋ, ਤੁਹਾਡੇ ਕੋਲ ਐਂਬੂਲੈਂਸ, ਅਗਨਬੋਟ ਐਂਬੂਲੈਂਸ ਹੈ?
ਨਹੀਂ ਨਹੀਂ, ਸਾਡੇ ਕੋਲ ਤਾਂ ਨਹੀਂ ਹੈਗੀ।
ਹੁਣ ਦੇਖੋ, ਪੰਜ ਸੱਤ ਕਿਲੋਮੀਟਰ ਤੱਕ ਜਾਣਾ ਤਾਂ ਤੁਸੀਂ ਐਂਬੂਲੈਂਸ ਦੇ ਵਿੱਚ ਹੀ ਲੈ ਕੇ ਆਉਂਗੇ ਪੇਸ਼ੈਂਟ ਨੂੰ।
ਬਿਲਕੁਲ ਬਿਲਕੁਲ
ਜੇਕਰ ਕੋਈ ਪ੍ਰੋਬਲਮ ਆ ਜਾਂਦੀ ਤਾਂ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਰਾਤ ਨੂੰ, ਰਾਤ ਸਮੇਂ ਕਿੱਦਾਂ ਲੈ ਕੇ ਆਉਂਗੇ?
ਸਰ, ਉਹ ਤਾਂ ਜਿਹੜੀਆਂ ਬੋਟਸ ਹੈਗੀਆਂ, ਬੋਟ ਦੇ ਥਰੂ ਹੀ ਆਪਾਂ ਕਰ ਸਕਦੇ ਸਰ।
ਇੱਥੋਂ ਤੱਕ ਲੈ ਕੇ ਇੱਥੋਂ ਅੱਗੇ ਫਿਰ ਲੈ ਜਾਣਾ।
ਹਾਂਜੀ, ਇੱਥੇ ਤੱਕ ਬੋਟਾਂ ਲੈ ਕੇ ਆਉਣਗੀਆਂ ਅਤੇ ਉਸ ਤੋਂ ਬਾਅਦ ਅਸੀਂ ਆਪਣਾ
ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ ਜੇਕਰ ਰਾਤ ਨੂੰ ਕੋਈ ਬਿਮਾਰ ਹੋ ਜਾਂਦਾ ਬਾਈ ਚਾਂਸ, ਤੁਸੀਂ ਮਤਲਬ ਉਹ ਜੇਕਰ ਤੁਹਾਨੂੰ ਪ੍ਰਸ਼ਾਸਨ ਜਾਂ ਸਰਕਾਰਾਂ ਸਹੂਲਤ ਦੇਣਗੀਆਂ, ਤੁਸੀਂ ਤਾਂ ਹੀ ਪਿੰਡਾਂ ਦੇ ਵਿੱਚ ਜਾਓਗੇ। ਤੁਸੀਂ ਉਹਨਾਂ ਨੂੰ ਡਿਮਾਂਡ ਕੀਤੀ ਕਿ ਇੱਥੇ ਅਗਨਬੋਟ ਐਂਬੂਲੈਂਸ ਦੀ ਜ਼ਰੂਰਤ ਹੈ, ਕਿਉਂਕਿ ਪੰਜ ਸੱਤ ਕਿਲੋਮੀਟਰ ਤੱਕ ਪਾਣੀ ਭਰਿਆ ਹੋਇਆ ਵਾ? ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀਆਂ ਕਿਹੜੀਆਂ ਸਹੂਲਤਾਂ ਤੋਂ ਤੁਹਾਡੇ ਵੱਲੋਂ ਹੁਣ ਪਹੁੰਚਾਈਆਂ ਜਾ ਰਹੀਆਂ ਜਾਂ ਕਿਹੜੀਆਂ ਕਿਹੜੀਆਂ ਸਹੂਲਤਾਂ ਤੁਸੀਂ ਦਿੱਤੀਆਂ ਗਈਆਂ?
ਜਦੋਂ ਤੋਂ ਹੀ ਪ੍ਰਸ਼ਾਸਨ ਨੂੰ ਜੀ ਪਾਣੀ ਦੇ ਵਧਣ ਦਾ ਜਿਹੜਾ ਹੈਗਾ ਉਹ ਅੰਦੇਸ਼ਾ ਹੋਇਆ ਸੀ, ਉਦੋਂ ਤੋਂ ਹੀ ਜਿਹੜੇ ਹੈਗੇ ਆ ਰਾਹਤ ਕਾਰਜ ਜਿਹੜੇ ਆ ਪ੍ਰਸ਼ਾਸਨ ਵੱਲੋਂ ਚਲਾਏ ਜਾ ਰਹੇ ਨੇ ਲਗਾਤਾਰ ਇੱਥੇ Sultanpurlodhi ਵਿਖੇ। ਸੋ ਪਹਿਲਾਂ ਜਿਹੜਾ ਡਰਾਈ ਰਾਸ਼ਨ ਹੈਗਾ ਉਹ ਪਹਿਲਾਂ ਵੀ ਵੰਡਿਆ ਜਾ ਚੁੱਕਿਆ ਹੈਗਾ। ਕੁਛ ਜਿਹੜਾ ਹੈਗਾ ਅੱਜ ਵੀ ਅਸੀਂ ਡਰਾਈ ਰਾਸ਼ਨ, ਪੀਣ ਵਾਲਾ ਪਾਣੀ, ਜਿਹੜੀ ਸਾਡੀ ਵੈਟਨਰੀ ਦੀ ਟੀਮ ਹੈ ਜਿਹੜੀ ਕਿ ਪਸ਼ੂਆਂ ਦਾ ਦੇਖਭਾਲ ਕਰਦੀ ਹੈ, ਉਹ ਆਲਰੇਡੀ ਅੰਦਰ ਹੀ ਗਈ ਹੋਈ ਹੈਗੀ ਹੈ। ਐਂਡ ਬਹੁਤ ਮੈਡੀਸਿਨਸ ਲਗਾਤਾਰ ਜਿਹੜੀਆਂ ਹੈਗੀਆਂ ਸਾਰਿਆਂ ਲਈ ਜਿਹੜੀਆਂ ਨੇ ਉਹ ਲਗਾਤਾਰ ਟੀਮਾਂ ਸਾਡੀਆਂ ਜਿਹੜੀਆਂ ਉਹ ਦਿਨ 'ਚ ਦੋ ਵਾਰੀ ਵਿਜ਼ਿਟ ਕਰ ਰਹੀਆਂ ਨੇ ਅੰਦਰ। ਇੱਕ ਜਿਹੜਾ ਰਿਲੀਫ ਕੈਂਪ ਹੈਗਾ ਉਹ ਵੀ ਲੱਖ ਵਰਿਆ ਕੈਂਪ ਸਕੂਲ ਦੇ ਵਿੱਚ ਜਿਹੜਾ ਹੈਗਾ ਉਹ ਸੈਟਅਪ ਕੀਤਾ ਗਿਆ ਹੈ। ਸੋ ਹੁਣ ਤੱਕ ਪੰਜਾਹ ਕੁਇੰਟਲ ਦੇ ਆਸ-ਪਾਸ ਜਿਹੜਾ ਸਾਈਲੇਜ ਹੈਗਾ ਅਸੀਂ ਅੰਦਰ ਪਸ਼ੂਆਂ ਲਈ ਦੇ ਚੁੱਕੇ ਹਾਂ। ਲਗਾਤਾਰ ਹੀ ਰਾਸ਼ਨ ਤੇ ਪਾਣੀ ਤੇ ਦਵਾਈਆਂ ਦੀ ਸਪਲਾਈ ਵੀ ਜਿਹੜੀ ਉਹ ਦਿੱਤੀ ਜਾ ਰਹੀ ਹੈ।
ਮੈਮ, ਜੇ ਇੱਕ ਜਿਹੜੀ ਆ ਲੋਕਾਂ ਤੁਸੀਂ ਤੁਹਾਡੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਰਾਤ ਨੂੰ ਕੋਈ ਬਿਮਾਰ ਹੋ ਗਿਆ ਤਾਂ ਉਹਨਾਂ ਲਈ ਜਿਹੜੀ ਆ ਅਗਨਬੋਟ ਐਂਬੂਲੈਂਸ ਦਾ ਵੀ ਪ੍ਰਬੰਧ ਨਹੀਂ ਸੀਗਾ। ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਕੂਲ ਦੇ ਵਿੱਚ ਰਾਹਤ ਕੈਂਪ ਆ, ਲੋਕ ਅਵੇਅਰ ਨਹੀਂ ਜਾਂ ਤੁਹਾਡੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚ ਰਹੀ, ਜੇਕਰ ਤੁਹਾਡੇ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਵੀ ਜਾ ਰਹੀਆਂ ਵਾ?
ਦੇਖੋ, ਸਾਡੇ ਵੱਲੋਂ ਜਿਹੜਾ ਹੈਗਾ ਐਸ ਡੀ ਐਮ ਸਾਹਿਬ ਲੋਕਲ ਮੇਰੇ ਨਾਲ ਖੜੇ ਨੇ। ਸੋ WhatsApp group ਵੀ ਜਿਹੜੇ ਹੈਗੇ ਇਹਨਾਂ ਵੱਲੋਂ ਆਪਣੀਆਂ ਸਾਰੀਆਂ ਟੀਮਾਂ ਨਾਲ ਕੋਆਰਡੀਨੇਸ਼ਨ ਲਈ ਬਣਾਏ ਗਏ ਹੈਗੇ ਐਂਡ ਟੀਮਸ ਵੀ ਜਿਹੜੀਆਂ ਹੈਗੀਆਂ ਲਗਾਤਾਰ ਜਿਹੜੀਆਂ ਹੈ ਅੱਠ ਅੱਠ ਘੰਟੇ ਦੀ ਡਿਊਟੀ ਤੇ ਰਿਪੋਰਟ ਕਰ ਰਹੀਆਂ ਹੈਗੀਆਂ। ਪਰ ਜੇਕਰ ਤੁਹਾਡੇ ਮਾਧਿਅਮ ਤੋਂ ਜੇਕਰ ਕੋਈ ਸਾਡੇ ਸਾਡੇ ਧਿਆਨ ਦੇ ਵਿੱਚ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਸੀ ਆਇਆ, ਪਰ ਜੇਕਰ ਕੋਈ ਸਮੱਸਿਆ ਹੈਗੀ ਹੈ ਤਾਂ ਅਸੀਂ ਹੋਰ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਬਿਹਤਰ ਕਰਦੇ ਹੋਏ ਕੋਆਰਡੀਨੇਸ਼ਨ ਜਿਹੜਾ ਹੈਗਾ ਲੋਕਾਂ ਨਾਲ ਉਹ ਰਾਬਤਾ ਕਾਇਮ ਕਰਾਂਗੇ।
ਹਾਂ, ਇਹ ਜਿਹੜੇ ਹਰੇ ਚਾਰੇ ਦੀ ਮੁਸ਼ਕਲ ਆ ਰਹੀ ਆ, ਕਹਿੰਦੇ ਪ੍ਰਸ਼ਾਸਨ ਵੱਲੋਂ ਜਿਹੜਾ ਹਰਾ ਚਾਰਾ ਉਹ ਥੋੜ੍ਹਾ ਘੱਟ ਸਾਨੂੰ ਮਿਲ ਰਿਹਾ, ਲੋਕਾਂ ਪੂਰੇ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਜੇ ਪਹੁੰਚ ਵੀ ਰਿਹਾ ਤਾਂ ਕੁਝ ਕੁ ਚੌਧਰੀ ਆ ਜਿਹੜਾ ਉਹਨਾਂ ਦੇ ਕੋਲ ਹੀ ਪਹੁੰਚ ਜਾਂਦਾ, ਤਾਂ ਕੁਝ ਘਰਾਂ ਨੂੰ ਨਹੀਂ ਮਿਲਦਾ। ਉਹਨਾਂ ਲਈ ਤੁਸੀਂ ਸਪੈਸ਼ਲ ਕੋਈ ਟੀਮ ਬਣਾ ਰਹੇ ਜਾਂ ਕੋਈ ਆਪਣਾ ਮੈਂਬਰ ਭੇਜ ਰਹੇ ਆ?
ਬਿਲਕੁਲ ਟੀਮ ਬਣਾ ਰਹੇ ਹਾਂ ਜੀ। ਹੁਣ ਵੀ ਤੁਸੀਂ ਦੇਖੋ ਐਸ ਡੀ ਆਰ ਐਫ ਦੇ ਥਰੂ ਸਾਡੀ ਜਿਹੜੀ ਹੈਗੀ ਆ ਉਹ ਡਿਸਟ੍ਰੀਬਿਊਸ਼ਨ ਹੋ ਰਹੀ ਹੈ, ਜਿਹਦੇ 'ਚ ਬਿਲਕੁਲ ਸਾਡੇ ਪੰਚਾਇਤ ਸੈਕਟਰੀ ਤੇ ਪਟਵਾਰੀ ਜਿਹੜੇ ਹੈਗੇ ਉਹ ਨਾਲ ਜਾ ਰਹੇ ਹੈਗੇ।
ਹਾਂ,
ਸੋ ਕੋਸ਼ਿਸ਼ ਜਿਹੜੀ ਹੈ ਉਹ ਸੌ ਪਰਸੈਂਟ ਹਰ ਹਰ ਵਿਅਕਤੀ ਤੱਕ ਹਰ ਉਹ ਸਹੂਲਤ ਪਹੁੰਚਾਉਣ ਦੀ ਹੈ ਜਿਹੜੀ ਕਿ ਉਹਨਾਂ ਨੂੰ ਇਸ ਵੇਲੇ ਲੋੜ ਹੈ।
ਠੀਕ ਹੈ ਜੀ। ਮੈਮ, ਇੱਕ ਹੋਰ ਸੀਗਾ ਕਿ ਰਾਤ ਨੂੰ ਜਿਹੜੀ ਉਹ ਪ੍ਰੋਬਲਮ ਆ ਰਹੀ ਆ, ਉਹ ਮੈਨੂੰ ਪਤਾ ਲੱਗਾ ਕਿ ਰਾਤ ਨੂੰ ਜਿਹੜੀ ਬਿਜਲੀ ਦੇ ਵਿੱਚ ਤਾਰਾਂ ਵੀ ਹੁੰਦੀਆਂ, ਕਿ ਜਿਹੜੇ ਰਾਤ ਨੂੰ ਜਿਹੜੀ ਮੁਸ਼ਕਲ ਕਿਸੇ ਨੂੰ ਬਜ਼ੁਰਗ ਨੂੰ ਆ ਜਾਵੇ ਜਾਂ ਬੱਚੇ ਨੂੰ ਆ ਜਾਵੇ, ਜਿਹੜੇ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ, ਤੁਹਾਡੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਪ੍ਰੈਗਨੈਂਟ ਆ ਜਾਂ ਬਜ਼ੁਰਗ ਵਾ ਜਾਂ ਬੱਚੇ ਆ, ਉਹ ਪਾਣੀ ਦੇ ਵਿੱਚੋਂ ਬਾਹਰ ਆ ਜਾਣ, ਪਰ ਫਿਰ ਵੀ ਲੋਕ ਜਿਹੜੇ ਅਵੇਅਰ ਨਹੀਂ ਗੇ ਜਾਂ ਬਾਹਰ ਨਹੀਂ ਆ ਰਹੇ। ਉਹਨਾਂ ਲਈ ਜੇ ਰਾਤ ਨੂੰ ਕੋਈ ਮੁਸ਼ਕਲ ਆ ਜਾਂਦੀ, ਜਿੱਦਾਂ ਰਾਤੀ ਵੀ ਮੁਸ਼ਕਲ ਆਈ ਆ ਕਿ ਕਹਿੰਦੇ ਰਾਤ ਨੂੰ ਜਿਹੜੇ ਅਗਨਬੋਟ ਐਂਬੂਲੈਂਸ ਦਾ ਪ੍ਰਬੰਧ ਨਹੀਂ ਸੀਗਾ, ਕਿ ਸਾਨੂੰ ਪਤਾ ਲੱਗਾ ਕਿ ਆਫ the record ਕਿ ਰਾਤ ਨੂੰ ਜਿਹੜੀ ਅਗਨਬੋਟ ਉਹ ਬੰਦ ਹੋ ਜਾਂਦੇ ਆ ਕਿ ਬਿਜਲੀ ਦੀਆਂ ਤਾਰਾਂ ਹੋਣ ਕਾਰਨ ਜਾਂ ਹੋਰ ਕੁਝ, ਉਹਨਾਂ ਦਾ ਕਿਸ ਤਰੀਕੇ ਨਾਲ ਹੱਲ ਕਰੋਗੇ ਜੀ?
ਅਸੀਂ ਫੇਰ ਵੀ ਉਦੋਂ ਵੀ ਜੀ ਅੱਜ ਤੋਂ ਤਿੰਨ ਦਿਨ ਚਾਰ ਦਿਨ ਪਹਿਲਾਂ ਜਦੋਂ ਐਸ ਡੀ ਆਰ ਐਫ ਇੱਥੇ ਆਈ ਸੀਗੀ, ਸੋ ਅਸੀਂ ਉਹਨਾਂ ਦਾ ਨੰਬਰ ਜਿਹੜਾ ਹੈਗਾ ਉਹ ਜਨਤਕ ਕੀਤਾ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਜੇ ਆਂਦੀ ਹੈਗੀ ਹੈ ਕਿਸੇ ਵੀ ਵੇਲੇ, ਤਾਂ ਜਿਹੜਾ ਹੈਗਾ ਉਸ ਨੰਬਰ ਤੇ ਜਿਹੜਾ ਹੈ ਸੰਪਰਕ ਕੀਤਾ ਜਾਵੇ ਐਸ ਡੀ ਆਰ ਐਫ ਸਾਹਿਬ ਦੇ ਇੰਚਾਰਜ ਦਾ। ਅਸੀਂ ਦੁਬਾਰਾ ਉਹ ਵੀ ਬਾਕੀ ਲੋਕਲ ਜਿਹੜਾ ਪ੍ਰਸ਼ਾਸਨ ਹੈਗਾ, ਐਸ ਡੀ ਐਮ ਸਾਹਿਬ ਹੈਗੇ ਨੇ, ਤਹਿਸੀਲਦਾਰ ਸਾਹਿਬ ਹੈਗੇ ਨੇ, ਲੋਕਲ ਐਸ ਐਚ ਓ ਹੈਗੇ ਨੇ, ਉਹਨਾਂ ਦੇ ਸਾਰਿਆਂ ਦੇ ਨੰਬਰ ਜਿਹੜੇ ਹੈਗੇ ਨੇ ਉਹ ਜਨਤਕ ਨੇ। ਸੋ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਬਿਲਕੁਲ ਤਿਆਰ ਹੈ ਜੀ।
ਇਹ ਸੀ ਪ੍ਰਸ਼ਾਸਨਿਕ ਕਪੂਰਥਲਾ, ਜਿਨ੍ਹਾਂ ਵੱਲੋਂ ਇਹ ਬ- ਦੱਸਿਆ ਗਿਆ ਕਿ ਸਾਡੇ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਪੂਰੀਆਂ ਜਾ ਰਹੀਆਂ, ਜੇਕਰ ਤੁਹਾਡੇ ਮਾਧਿਅਮ ਤੋਂ ਕਿਸੇ ਤਰ੍ਹਾਂ ਦੀ ਸਾਨੂੰ ਅ, ਅ, ਸੂਚਨਾ ਮਿਲਦੀ ਹੈ ਤਾਂ ਅਸੀਂ ਉਸ ਦਾ ਵੀ ਹੱਲ ਕਰਾਂਗੇ। ਸਾਡੇ ਨਾਲ ਐਸਡੀਐਮ ਸਾਹਿਬ ਵੀ ਹੈ। ਐਸਡੀਐਮ ਸਾਹਿਬ, ਤੁਹਾਡੇ ਵੱਲੋਂ ਹੁਣ ਪਹੁੰਚਾਇਆ ਗਿਆ ਵਾ Sultanpurlodhi ਦੇ ਵਿੱਚ, ਇਹ ਕਿੰਨੇ ਕੁ ਪਿੰਡਾਂ ਨੂੰ ਕਵਰ ਕਰ ਲਿਆ? ਮੈਡੀਕਲ ਟੀਮਾਂ ਵੀ ਤੁਸੀਂ ਕਿੰਨੇ ਅਸੀਂ ਭੇਜ ਦਿੱਤੀਆਂ ਵਾ ਅੱਜ?
ਹਾਂਜੀ, ਦੇਖੋ, ਇਹਦੇ 'ਚ ਨਾ ਅਸੀਂ ਅੱਜ ਰਾਮਪੁਰ ਗੌਰਾ ਤੇ ਸੰਗਰਾ ਪਿੰਡ ਇਹਨੂੰ ਕਵਰ ਕੀਤਾ ਅੱਜ।
ਹਾਂਜੀ। ਅੱਛਾ ਜੀ।
ਮੈਡੀਕਲ ਟੀਮਸ ਵੀ ਗਈਆਂ ਨੇ। ਹੁਣ ਰਾਸ਼ਨ ਜਿਹੜਾ ਉਹ ਅਸੀਂ ਪਹਿਲਾਂ ਹੀ ਪ੍ਰੋਵਾਈਡ ਕਰ ਚੁੱਕੇ ਸੀ।
ਨੇੜੇ ਨੇੜੇ
ਪ- ਪੀਣ ਵਾਲੇ ਪਾਣੀ ਦੀ ਡਿਮਾਂਡ ਆ ਰਹੀ ਸੀ ਤੇ ਹੁਣ ਅਸੀਂ ਪੀਣ ਵਾਲਾ ਪਾਣੀ ਭੇਜ ਰਹੇ ਹਾਂ।
ਉਧਰ। ਠੀਕ ਹੈ ਜੀ। ਹੋਰ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਕੁਝ ਕਈਆਂ ਵੱਲੋਂ ਸ਼ਿਕਾਇਤ ਹੈ ਕਿ ਸਾਡੇ ਤੱਕ ਸਮਾਨ ਨਹੀਂ ਪਹੁੰਚਦਾ ਜਾਂ ਕਈ, ਉਹਨਾਂ ਦਾ ਕਿ- ਕਿਸ ਤਰੀਕੇ ਨਾਲ ਤੁਸੀਂ ਹੱਲ ਕਰ ਰਹੇ ਹੋ? ਕਿਉਂਕਿ ਤੁਸੀਂ ਇੱਕ ਸਬ ਡਿਵੀਜ਼ਨ ਮੈਜਿਸਟ੍ਰੇਟ ਵੀ ਹੋ, ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ। ਜਿਹੜੀਆਂ ਜਿਹੜੀਆਂ ਪ੍ਰੋਬਲਮ ਜਿੱਦਾਂ ਜਿੱਦਾਂ ਤੁਹਾਨੂੰ ਪਤਾ ਲੱਗਦਾ, ਉਹਨਾਂ ਨੂੰ ਕਿਵੇਂ ਹੱਲ ਕਰੋਗੇ? ਕਿਉਂਕਿ ਇਸ ਮੁਸ਼ਕਲ ਦੇ ਵਿੱਚ ਜਿਹੜਾ ਅ, ਅ, ਜੋ ਜੋ ਪ੍ਰੋਬਲਮ ਆਉਂਦੀ ਉਹ ਤੁਹਾਨੂੰ ਹੱਲ ਕਰਨੀਆਂ ਪੈਣੀਆਂ ਜੀ।
ਅਸੀਂ ਨਾ ਆਪਣੇ ਪੰਚਾਇਤ ਸੈਕਟਰੀ ਪਲੱਸ ਰੈਵਨਿਊ ਦੀ ਟੀਮ, ਜਿਹੜੇ ਸਾਡੇ ਅਮ, ਸ- ਪਟਵਾਰੀ ਨੇ, ਉਹ ਲਗਾਏ ਹੋਏ ਨੇ ਨਾਲ।
ਹੂੰ। ਔਰ ਇੱਕ ਸਾਡੇ ਨਾਲ ਕੁਝ ਸਮਾਜ ਸੇਵੀ ਸੰਸਥਾ ਵੀ ਹੈ ਜਿਹੜੇ ਪਿੰਡਾਂ ਦੇ ਵਿੱਚੋਂ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਕਿ ਪਸ਼ੂ ਪਾਣੀ ਦੇ ਵਿੱਚ ਘਿਰੇ ਹੋਏ ਆ, ਉਹ ਖਾਣਗੇ ਕੀ? ਹਰਾ ਚਾਰਾ ਲੈ ਕੇ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ। ਕਿੱਥੋਂ ਆਏ ਜੀ ਤੁਸੀਂ? ਅੰਨੇ।
ਆਪਣਾ ਪਿੰਡ ਆ ਜੀ ਚੱਕ ਚੇਲਾ, ਲਾ ਲਓ ਵੀ ਸੁਲਤਾਨਪੁਰ ਤੋਂ ਥੋੜ੍ਹੀ ਦੂਰੀ 'ਤੇ ਪੈ ਜਾਂਦਾ, ਸੁਲਤਾਨਪੁਰ ਵਿੱਚ ਹੀ ਪੈ ਜਾਂਦਾ।
ਹਾਂਜੀ। ਹੂੰ
ਆਪਾਂ ਇਹ ਭਾਅ ਜੀ ਕਹਿਣਾ ਚਾਹੁੰਦੇ ਹਾਂ ਵੀ ਹਰੇ ਚੇ ਚਾਰੇ ਦੀ ਆਪਾਂ ਸ ਮਤਲਬ ਸੇਵਾ ਕਰਦੇ ਹਾਂ। ਕਈ ਵਾਰੀ ਲਾਈਟ ਦੀ ਪ੍ਰੋਬਲਮ ਹੁੰਦੀ ਆ, ਉਹ ਕੁਤਰ ਨਹੀਂ ਹੁੰਦੇ ਪੱਠੇ।
ਹੂੰ
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਵੀ ਮੇਰੇ ਵੀਰ ਭਰਾਵਾਂ ਨੇ ਸੇਵਾ ਕਰਨੀ ਆ, ਵੀ ਉਹ ਜਾਂ ਤਾਂ ਜਿਹੜਾ ਚਾਰ ਮਿਲਦਾ ਆ, ਕੁਆਂਟਲ ਦੀ ਗੰਢ ਹੁੰਦੀ, ਉਹ ਲੈ ਕੇ ਆਉਣ, ਚੌਕਰ ਲੈ ਆਉਣ, ਵੀ ਤੂੜੀ ਲੈ ਆਉਣ।
ਹੂੰ ਹਾਂ।
ਇਹ ਇਹਦੀ ਵੀ ਲੋੜ ਹੈਗੀ ਆਪਾਂ ਨੂੰ ਹਰੇ ਚਾਰੇ ਦੀ, ਜਿਹੜੇ ਕੁਤਰਨ ਵਾਲਾ ਵਾ। ਪਰ ਇੱਦਾਂ ਆ ਵੀ ਇਹ ਕਈ ਵਾਰੀ ਲਾਈਟ ਨਾ ਹੋਣ ਦਾ ਕਰਕੇ ਵੀ ਥੋੜ੍ਹੇ ਕੰਮ ਨਹੀਂ ਆਉਂਦੇ, ਕਿਉਂਕਿ ਜਿਹੜੇ ਆਪਣੇ ਲਾ ਲਓ ਮਨੁੱਖੀ ਬੰਦੇ ਆ, ਉਹਨਾਂ ਲਈ ਤਾਂ ਹੁਣ ਰਾਸ਼ਨ ਪਾਣੀ ਸਾਰਾ ਕੁਛ ਆਈ ਜਾਂਦਾ ਵਾ। ਡੰਗਰਾਂ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਆ ਵੀ ਉਹਨਾਂ।
ਤੁਹਾਡਾ ਸੁਝਾਅ ਠੀਕ ਆ ਕਿ ਜੇਕਰ ਇਹ ਹਰਾ ਚਾਰਾ ਜਿਹੜਾ ਤੁਸੀਂ ਲੈ ਕੇ ਆਏ ਆ, ਜਿਹੜੇ ਲੱਕ- ਬਾਕੀ ਸਮਾਜ ਸੇਵੀ ਸੰਸਥਾ ਨੇ ਜਾਂ ਪ੍ਰਸ਼ਾਸਨ ਪ੍ਰਬੰਧ ਕਰੇ, ਇਹਨਾਂ ਨੂੰ ਜਾਂ ਕੁਤਰ ਕੇ ਇੱਥੋਂ ਅਗਾਂਹ ਦਿੱਤਾ ਜਾਵੇ ਤੇ ਜਾਂ ਮਤਲਬ ਕੁਤਰ ਕੇ ਲਿਆਉਣ ਜਾਂ ਚਾਰ ਬਣਾ ਕੇ ਲਿਆਉਣ।
ਹਾਂਜੀ ਹਾਂਜੀ। ਜਿਹੜੇ ਹਾਂਜੀ ਉਹ ਰੈਡੀਮੇਡ ਚਾਰ ਮਿਲਦਾ ਆ, ਉਹ ਲੈ ਆਉਣ, ਚੌਕਰ ਮਿਲਦਾ ਆ ਜੀ, ਤੂੜੀ ਮਿਲਦੀ ਆ। ਪਰ ਇਹਦੀ ਵੀ ਲੋੜ ਹੈਗੀ ਆਪਾਂ ਨੂੰ ਹਰੇ ਦੀ ਵੀ, ਕਿਉਂਕਿ ਕਈ ਵਾਰੀ ਲ ਲਾਈਟ ਆਉਂਦੀ ਨਹੀਂ ਦੋ ਦੋ ਤਿੰਨ ਤਿੰਨ ਦਿਨ।
ਅੱਛਾ ਜੀ।
ਹੁਣ ਆਹ ਖੰਭੇ ਖੁੰਬੇ ਵੀ ਡਿੱਗ ਗਏ ਆ, ਉਹ ਲਾਈਟ ਦਾ ਕਰਕੇ ਪੱਠੇ ਕੁਤਰ ਨਹੀਂ ਹੁੰਦੇ ਜੀ, ਤਾਂ ਕਰਕੇ ਡੰਗਰਾਂ ਦੀ ਪ੍ਰੋਬਲਮ ਆ ਰਹੀ ਹੈ ਜੀ।
ਹੂੰ
ਅਤੇ ਬਾਕੀ ਪੀਣ ਵਾਲੇ ਪਾਣੀ ਦੀ ਵੀ ਲੋੜ ਆ ਜੀ।
ਹੂੰ। ਤੁਸੀਂ ਦੇਖ ਸਕਦੇ ਹੋ ਸੰਸਥਾਵਾਂ ਜਿਹੜੀਆਂ ਜਾਂ ਪਿੰਡਾਂ ਦੇ ਵਿੱਚ ਜੋ ਲੋਕ ਆ, ਉਹ ਚਾਰੇ ਦਾ ਲੰਗਰ, ਚਾਰੇ ਦਾ ਲੰਗਰ, ਬਾਬੇ ਨਾਨਕ ਨੇ ਜੋ ਲੰਗਰ ਲਾਇਆ ਸੀਗਾ, ਉਹ ਚਾਰੇ ਦਾ ਲੰਗਰ ਹੜ੍ਹ ਪੀੜਤਾਂ ਲਈ ਲੈ ਕੇ ਆ ਰਿਹਾ ਔਰ ਨਾਲ ਸੁਝਾਅ ਦੇ ਰਹੇ ਨੇ ਕਿ ਹਾਂ ਵੀ ਜੇਕਰ ਕਿਸੇ ਨੇ ਚਾਰਾ ਲਿਆਉਣਾ, ਉਹ ਕੁਤਰ ਕੇ ਲਿਆਉਣ ਜਾਂ ਚਾਰ ਪਾਇਆ ਹੋਇਆ ਜਾਂ ਗੰਢਾਂ ਮਿਲ ਜਾਂਦੀਆਂ ਨੇ ਉਹ ਲਿਆਉਣ, ਕਿਉਂਕਿ ਇੱਥੇ ਲਾਈਟ ਦੀ ਪ੍ਰੋਬਲਮ ਹੋਣ ਕਾਰਨ ਖੰਭੇ ਡਿੱਗ ਗਏ ਨੇ, ਉਹਨਾਂ ਦੀ ਪ੍ਰੋਬਲਮ ਹੋਣ ਕਾਰਨ ਇੱਥੇ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ। ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC News, Kapurthala.